ਹੈਲੋ ਦੋਸਤੋ, ਸਵਾਗਤ ਆ ਤੁਹਾਡਾ ਆਪਣੇ YouTube cooking channel ਤੇ। ਤੇ ਅੱਜ ਆਪਾਂ ਬਣਾਵਾਂਗੇ ਆਟੇ ਦੀ ਹੈਲਦੀ ਰੈਸਿਪੀ। ਇਹ ਰੈਸਿਪੀ ਇਦਾਂ ਦੀ ਹੈ ਜਿਹੜੀ ਕਿ 5 ਤੋਂ ਲੈ ਕੇ 7 ਮਿੰਟ ਦੇ ਵਿੱਚ ਬਣ ਕੇ ਰੈਡੀ ਹੋ ਜਾਂਦੀ ਹੈ। ਇਹਦੇ ਲਈ ਮੈਂ ਲਏ ਨੇ ਦੋ MEDIUM SIZE ਦੇ ਪਿਆਜ਼। ਇਹਨਾਂ ਨੂੰ ਆਪਾਂ ਇਦਾਂ ਲੰਬੇ ਲੰਬੇ ਕਰਕੇ ਜਿਹੜੇ ਕੱਟ ਲੈਣਾ ਵਾ। ਕੁਇਕਲੀ ਬਣਨ ਵਾਲੀ ਰੈਸਿਪੀ ਹੈ ਇਹ। ਤੇ ਬਾਕੀ ਮੈਂ ਮਸਾਲੇ ਲਏ ਨੇ, ਇਹਦੇ 'ਚ ਮੈਂ ਜੀਰਾ ਲਿਆ ਵਾ, ਲਾਲ ਮਿਰਚ ਲਿਆ, ਧਨੀਆ ਪਾਊਡਰ, ਕਸਤੂਰੀ ਮੇਥੀ ਤੇ ਅਜਵਾਇਣ। ਤੁਸੀਂ ਇਹ 'ਚ ਆਮਚੂਰ ਪਾਊਡਰ, ਨਿੰਬੂ ਵੀ ਐਡ ਕਰ ਸਕਦੇ ਹੋ। ਤੇ ਜਿਹੜਾ ਨਮਕ ਆ ਉਹ ਸਵਾਦ ਅਨੁਸਾਰ। ਜੇ ਬੱਚਿਆਂ ਲਈ ਬਣਾ ਰਹੇ ਹੋ ਤਾਂ ਤੁਸੀਂ ਜਿਹੜੀ ਮਿਰਚਾਂ ਨੂੰ ਸਕਿਪ ਵੀ ਕਰ ਸਕਦੇ ਹੋ, ਇਹਦੇ ਵਿੱਚ ਧਨੀਆ ਵੀ ਪਾ ਸਕਦੇ ਹੋ, ਹਰੀ ਮਿਰਚ ਵੀ ਪਾ ਸਕਦੇ ਹੋ ਕੱਟ ਕੇ। ਚਲੋ ਸ਼ੁਰੂ ਕਰਦੇ ਹਾਂ ਆਪਾਂ। ਗੈਸ ਮੈਂ ਔਨ ਕਰ ਲਿਆ ਵਾ। ਆਪਾਂ ਇਹਨਾਂ ਨੂੰ ਗੋਲਡਨ ਬਰਾਊਨ ਹੋਣ ਤੱਕ ਆ ਜਿਹੜਾ ਭੁੰਨ ਲੈਣਾ ਵਾ। ਤੇ ਇਹਦੇ 'ਚ ਹੁਣ ਆਪਾਂ ਥੋੜਾ ਜਿਹਾ ਨਮਕ ਪਾ ਦਾਂਗੇ। ਨਮਕ ਦੇ ਨਾਲ ਆ ਜਿਹੜੇ ਪਿਆਜ਼ ਆ ਉਹ ਜਲਦੀ ਪੱਕ ਜਾਂਦੇ ਨੇ। ਹੁਣ ਆਪਾਂ ਜਿਹੜੇ ਪਿਆਜ਼ ਨੇ ਭੁੰਨ ਲੈਣੇ ਨੇ। ਇਦਾਂ ਦੀਆਂ ਹੋਰ ਆਸਾਨ ਰੈਸਪੀ ਜਾਣਨ ਦੇ ਲਈ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਦੇਖੋ, ਪਿਆਜ਼ਾਂ ਨੂੰ ਆਪਾਂ ਇੱਦਾਂ ਭੁੰਨ ਲੈਣਾ, ਥੋੜਾ ਜਿਹਾ ਹੋਰ ਭੁੰਨਾਂਗੇ ਬਰਾਊਨ ਹੋਣ ਤੱਕ। ਤੇ ਹੁਣ ਜਿਹੜੇ ਆਪਾਂ ਮਸਾਲੇ ਨੇ ਉਹ ਐਡ ਕਰ ਦੇਣੇ ਆ ਇਹਦੇ 'ਚ। ਬਹੁਤ ਹੀ ਵਧੀਆ ਤੇ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਇੱਕ ਵਾਰੀ ਜ਼ਰੂਰ ਘਰੇ ਟਰਾਈ ਕਰਿਓ। ਹੁਣ ਮੈਂ ਇਹਦੇ 'ਚ ਜਿਹੜੇ 2 ਚਮਚ ਪੋਹੇ ਦੇ ਪਾਏ ਨੇ। ਤੁਸੀਂ ਜੇ ਘਰੇ ਉਬਲੇ ਹੋਏ ਚੌਲ ਨੇ ਉਹਦੇ 2 ਚਮਚ ਪਾ ਸਕਦੇ ਹੋ, ਆਲੂ ਵੀ ਪਾ ਸਕਦੇ ਹੋ। ਬਹੁਤ ਹੀ ਹੈਲਦੀ ਰੈਸਿਪੀ ਹੈ ਤੇ ਬਹੁਤ ਹੀ ਆਸਾਨੀ ਨਾਲ ਤਿਆਰ ਹੋਣ ਵਾਲੀ ਹੈ। ਇਹ ਪੋਹੇ ਦੇ ਨਾਲ ਜਿਹੜਾ ਆਪਣੇ ਥੋੜੇ ਜਿਹੇ ਪਿਆਜ਼ ਨੇ ਉਹ ਇੱਕ ਤਰ੍ਹਾਂ ਨਾਲ ਬਰਾਊਨ ਜਿਹੇ ਹੋ ਜਾਣਗੇ, ਇਕੱਠੇ ਇਕੱਠੇ ਜਿਹੇ ਹੋ ਜਾਣਗੇ। ਹੁਣ ਆਪਾਂ ਜਿਹੜਾ ਇਹ ਸਟਫਿੰਗ ਤਿਆਰ ਕੀਤੀ ਹੈ, ਇਹਨੂੰ ਥੱਲੇ ਲਾ ਲਾਂਗੇ। ਇਹ ਰੋਟੀ ਵੇਲ ਲਾਂਗੇ ਆਪਾਂ।
ਰੋਟੀ ਇੱਦਾਂ ਆਪਾਂ ਵੇਲ ਲੈਣੀ ਆ, ਥੋੜ੍ਹੀ ਜਿਹੀ ਪਤਲੀ ਰੱਖਾਂਗੇ ਆਮ ਨਾਲੋਂ, ਤੇ ਇਹਨੂੰ ਆਪਾਂ ਵਿਚਾਲੇ ਨੂੰ ਕੱਟ ਲਾਂਗੇ। ਕੱਟ ਕੇ ਆਪਾਂ ਇਹਦੇ 'ਚ ਜਿਹੜੀ ਸਟਫਿੰਗ ਤਿਆਰ ਕੀਤੀ ਆ ਉਹ ਭਰ ਲਾਂਗੇ। ਆਲੇ ਦੁਆਲੇ ਆਪਾਂ ਥੋੜ੍ਹਾ ਜਿਹਾ ਛੱਡਾਂਗੇ ਤਾਂ ਕਿ ਜਿਹੜਾ ਇਹਨੂੰ ਆਪਾਂ ਬੰਦ ਕਰ ਸਕੀਏ। ਥੋੜ੍ਹਾ ਜਿਹਾ ਪਾਣੀ ਦਾ ਹੱਥ ਲਾ ਕੇ ਆਪਾਂ ਇਹਨੂੰ ਬੰਦ ਕਰ ਦਾਂਗੇ। ਇੱਦਾਂ ਆਪਾਂ ਇਹਨੂੰ ਸੀਲ ਕਰ ਦੇਣਾ ਵਾ। ਇੱਦਾਂ ਬਣਾ ਲੈਣਾ ਆਪਾਂ, ਤੁਸੀਂ ਗੋਲ ਵੀ ਬਣਾ ਸਕਦੇ ਹੋ। ਤਵੇ ਤੇ ਮੈਂ ਤੇਲ ਪਾ ਲਿਆ ਵਾ, ਤਵਾ ਆਪਣਾ ਜਿਹੜਾ ਗਰਮ ਹੋ ਗਿਆ ਹੈ। ਹੁਣ ਆਪਾਂ ਜਿਹੜਾ ਬਣਾ ਕੇ ਰੱਖਿਆ ਸੀਗਾ ਇਹਦੇ ਤੇ ਪਾ ਕੇ ਆਪਾਂ ਇਹਨੂੰ ਹਲਕਾ ਕ੍ਰਿਸਪੀ ਬਰਾਊਨ ਹੋਣ ਤੱਕ ਸੇਕਾਂਗੇ ਦੱਬ ਦੱਬ ਕੇ। ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਿਓ, ਬਹੁਤ ਹੀ ਵਧੀਆ ਤੇ ਆਸਾਨੀ ਨਾਲ ਬਣ ਕੇ ਤਿਆਰ ਹੁੰਦੀ ਆ। ਇਹਨੂੰ ਤੁਸੀਂ ਚਟਪਟਾ ਬਣਾਉਣ ਦੇ ਲਈ ਇਹਦੇ ਵਿੱਚ ਹੋਰ ਮਸਾਲੇ ਵਗੈਰਾ ਵੀ ਐਡ ਕਰ ਸਕਦੇ ਹੋ। ਇੱਦਾਂ ਕਰਕੇ ਆਪਾਂ ਇਹਨੂੰ ਸੇਕ ਲੈਣਾ। ਇੱਦਾਂ ਦੀਆਂ ਹੋਰ ਆਸਾਨ ਰੈਸਪੀ ਜਾਣਨ ਦੇ ਲਈ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਤਿਆਰ ਕਰ ਲੈਣਾ ਹੈ। ਜਿਹੜਾ ਹੋਰ ਆਟਾ ਉਹਦੇ ਵੀ ਆਪਾਂ ਇਸੇ ਤਰ੍ਹਾਂ ਦੇ ਨਾਲ ਆ ਜਿਹੜਾ ਸਮੋਸੇ ਦੀ ਸ਼ੇਪ ਦੇ ਵਿੱਚ। ਦੇਖੋ ਜੀ, ਆਪਣਾ ਜਿਹੜਾ ਆਟੇ ਦਾ ਹੈਲਦੀ ਨਾਸ਼ਤਾ ਉਹ ਤਿਆਰ ਹੋ ਗਿਆ ਹੈ। ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਿਓ, ਘਰ ਦੇ ਵਿੱਚ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦਾ।